ਪੰਜਾਬ ਦੇ ਮਸ਼ਹੂਰ ਯੂਟਿਊਬਰ ਜਾਨ ਮਾਹਲ ਦੇ ਉੱਪਰ ਲੱਗੇ ਗੁਆਂਢੀ ਮੁਲਕ ਲਈ ਜਾ/ਸੂਸੀ ਕਰਨ ਦੇ ਇਲਜ਼ਾਮ। ਸੀਐਮ ਭਗਵੰਤ ਮਾਨ ਦਾ ਵੀ ਆਇਆ ਵੱਡਾ ਬਿਆਨ, ਕਹਿੰਦੇ ਸਾਰੀ ਜਾਂਚ ਪੜਤਾਲ ਕਰਕੇ ਫੇਰ ਹੀ ਕੀਤੀ ਹੈ ਗ੍ਰਿਫਤਾਰੀ। ਹਾਲੇ ਕਈ ਹੋਰ ਵੀ ਯੂਟਿਊਬਰ ਨੇ ਨਿਸ਼ਾਨੇ ਤੇ, ਜਿਨ੍ਹਾਂ ਨੂੰ ਕੁਝ ਜ਼ਿਆਦਾ ਹੀ ਪਿਆਰ ਆਉਂਦਾ ਹੈ ਗੁਆਂਢੀ ਮੁਲਕ ਨਾਲ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ। ਮਿੱਤਰੋ, ਪੰਜਾਬ ਦੇ ਬਹੁਤ ਸਾਰੇ ਐਸੇ ਬਲੌਗਰ ਨੇ ਜਿਹੜੇ ਕਿ ਗੁਆਂਢੀ ਮੁਲਕ ਦੇ ਵਿੱਚ ਜਾਂਦੇ ਨੇ, ਬਲੌਗ ਬਣਾ ਕੇ ਲਿਆਉਂਦੇ ਨੇ, ਉਹਨਾਂ ਦੀ ਵਾਹ-ਵਾਹ ਕਰਦੇ ਨੇ। ਪਤਾ ਨਹੀਂ ਇਹ ਲੋਕ ਕੀ ਸੋਚ ਕੇ ਵੀਡੀਓ ਬਣਾਉਂਦੇ ਨੇ, ਆਪਣੇ ਦੇਸ਼ ਨੂੰ ਚਾਹੇ ਮਾੜਾ ਕਹਿ ਦੇਣ ਪਰ ਗੁਆਂਢੀ ਮੁਲਕ ਨੂੰ ਕਦੇ ਵੀ ਮਾੜਾ ਨਹੀਂ ਕਹਿੰਦੇ, ਉਹਨਾਂ ਦੀ ਤਾਰੀਫ ਕਰਦੇ ਨੇ। ਜਾਂ ਫਿਰ ਐਦਾਂ ਕਹਿ ਲਓ ਕਿ ਜਦੋਂ ਇਹ ਗੁਆਂਢੀ ਮੁਲਕ ਦੇ ਵਿੱਚ ਜਾਂਦੇ ਨੇ, ਉੱਥੇ ਜਾ ਕੇ ਇਹਨਾਂ ਨੂੰ ਮਾਣ ਸਤਿਕਾਰ ਮਿਲਦਾ ਹੈ, ਕਿਉਂਕਿ ਬੰਦੇ ਛੱਡੇ ਹੁੰਦੇ ਨੇ ਕਿ ਇਹਨਾਂ ਦੀ ਚੰਗੀ ਆਓ ਭਗਤ ਕਰੋ। ਫਿਰ ਇਹਨਾਂ ਦਾ ਮੱਲੋ ਮੱਲੀ ਦਿਲ ਕਰਦਾ ਹੈ ਕਿ ਗੁਆਂਢੀ ਮੁਲਕ ਦੀ ਵਾਹ ਵਾਹ ਕਰੀ ਜਾਵੇ, ਪਰ ਇਹਨਾਂ ਨੂੰ ਆਪਣੇ ਆਪ ਪਤਾ ਨਹੀਂ ਲੱਗਦਾ ਕਿ ਇਹਨਾਂ ਤੋਂ ਕਿੱਡਾ ਵੱਡਾ ਕੰਮ ਲੈ ਲੈਂਦੇ ਨੇ ਥੋੜੀ ਜਿਹੀ ਸੇਵਾ ਕਰਕੇ ਗੁਆਂਢੀ ਮੁਲਕ ਵਾਲੇ। ਇਹ ਤਾਂ ਹੁਣ ਜਦੋਂ ਖੁਲਾਸੇ ਹੋਣ ਲੱਗੇ, ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕਰਕੇ ਬਹੁਤ ਸਾਰੇ ਐਸੇ ਯੂਟਿਊਬਰਾਂ ਦੇ ਨਾਮ ਸਾਹਮਣੇ ਆਏ ਜਿਹੜੇ ਕਿ ਪਾਕਿਸਤਾਨ ਦੇ ਬੰਦਿਆਂ ਦੇ ਟੱਚ ਦੇ ਵਿੱਚ ਸੀ, ਉਹਨਾਂ ਨੂੰ ਵੀਡੀਓ ਵਗੈਰਾ ਵੀ ਬਣਾ ਕੇ ਭੇਜਦੇ ਸੀ। ਪਹਿਲਾਂ ਵੀ ਕਈ ਗ੍ਰਿਫਤਾਰੀਆਂ ਪੰਜਾਬ ਦੇ ਵਿੱਚੋਂ ਹੋ ਚੁੱਕੀਆਂ ਨੇ, ਪਰ ਹੁਣ ਇੱਕ ਵੱਡੀ ਗ੍ਰਿਫਤਾਰੀ ਹੋਈ ਹੈ ਜਿਹੜੀ ਜਾਨ ਮਾਹਲ ਦੀ ਹੋਈ ਹੈ ਅਤੇ ਲੋਕਾਂ ਨੂੰ ਝਟਕਾ ਜ਼ਰੂਰ ਲੱਗਿਆ ਕਿ ਆਖਰ ਜਾਨ ਮਾਹਲ ਇਸ ਤਰ੍ਹਾਂ ਕਿਵੇਂ ਕਰ ਸਕਦਾ ਹੈ, ਕਿਉਂਕਿ ਕਾਫੀ ਵਧੀਆ ਇਨਸਾਨ ਨੇ ਅਤੇ ਕਾਫੀ ਸਮੇਂ ਤੋਂ ਵੀਡੀਓ ਬਣਾ ਰਹੇ ਨੇ, ਬਲੌਗ ਬਣਾ ਰਹੇ ਨੇ। ਪੰਜਾਬ ਦੇ ਪਹਿਲੇ ਬਲੌਗਰ ਕਹਿ ਸਕਦੇ ਆ, ਉਹਨਾਂ ਨੇ ਇਹ ਬਲੌਗ ਵਾਲਾ ਕੰਮ ਪੰਜਾਬ ਦੇ ਵਿੱਚ ਮੇਰੇ ਖਿਆਲ 'ਚ ਸ਼ੁਰੂ ਕਰਿਆ ਸੀ, ਜਾਂ ਗੱਲ ਕਰ ਲਓ ਗਿਣਵੇਂ ਚੁਣਵੇਂ ਪੰਜ ਚਾਰ ਬੰਦਿਆਂ ਦੇ ਵਿੱਚੋਂ ਹੋਣਗੇ, ਉਹਨਾਂ ਤੋਂ ਪਹਿਲਾਂ ਕੋਈ ਵੀ ਬਲੌਗ ਵਗੈਰਾ ਨਹੀਂ ਬਣਾਇਆ ਕਰਦਾ ਸੀ। ਦੋ ਹਜ਼ਾਰ ਨੌ ਤੋਂ ਉਹ ਇਹੀ ਕੰਮ ਕਰ ਰਹੇ ਨੇ। ਪਰ ਅੱਜ ਜਦੋਂ ਖਬਰ ਆਉਂਦੀ ਹੈ ਕਿ ਜਾਨ ਮਾਹਲ ਦੀ ਗ੍ਰਿਫਤਾਰੀ ਹੋ ਗਈ ਹੈ, ਉਸ ਤੋਂ ਬਾਅਦ ਸਾਰੇ ਹੀ ਹੈਰਾਨ ਸੀ। ਥੋੜੀ ਜਿਹੀ ਗੱਲਬਾਤ ਕਰਦੇ ਹਾਂ ਕਿ ਆਖਰ ਕਿਉਂ ਪੁਲਿਸ ਨੇ ਗ੍ਰਿਫਤਾਰ ਕੀਤਾ, ਪੂਰਾ ਮਾਮਲਾ ਹੈ ਕੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਇੱਕ ਜੋਤੀ ਮਲਹੋਤਰਾ ਹੈ ਜਿਹੜੀ ਦੀ ਕਿ ਗ੍ਰਿਫਤਾਰੀ ਹੋਈ ਸੀ ਪਹਿਲਾਂ ਅਤੇ ਹੁਣ ਉਹ ਜੇਲ੍ਹ ਦੇ ਵਿੱਚ ਹੈ। ਉਸ ਨੇ ਕਾਫੀ ਕੁਝ ਪੁਲਿਸ ਸਾਹਮਣੇ ਕਬੂਲਿਆ। ਪਹਿਲਾਂ ਵੀ ਸ਼ੱਕ ਸੀ ਕਿ ਜੋਤੀ ਹੈ ਜਿਹੜੀ, ਇਸ ਦੇ ਨਾਲ ਹੋਰ ਵੀ ਯੂਟਿਊਬਰ ਹੋਣਗੇ ਅਤੇ ਇਹ ਕਈ ਵੱਡੇ ਨਾਮ ਲਵੇਗੀ। ਉਸ ਨੇ ਕਈ ਵੱਡੇ ਨਾਮ ਲੈਤੇ ਨੇ, ਕਈ ਵੱਡੇ ਨਾਮ ਲਿਖਾਏ ਨੇ ਅਤੇ ਉਸ ਨੇ ਇੱਕ ਨਾਮ ਕਹਿੰਦੇ ਜਾਨ ਮਾਹਲ ਦਾ ਵੀ ਲਿਖਾਇਆ, ਜਿਹੜੀਆਂ ਕਿ ਖਬਰਾਂ ਚੱਲ ਰਹੀਆਂ ਨੇ। ਉਸ ਦੇ ਨਾਮ ਲਿਖਾਉਣ ਤੋਂ ਬਾਅਦ ਪੁਲਿਸ ਨੇ ਜਾਂਚ ਪੜਤਾਲ ਕਰੀ। ਸੈਂਟਰ ਨੇ ਕਿਹਾ ਪੰਜਾਬ ਪੁਲਿਸ ਨੂੰ ਕਿ ਜਾਂਚ ਪੜਤਾਲ ਕਰੋ ਅਤੇ ਇਹਨਾਂ ਦੇ ਵਿੱਚ ਕਹਿੰਦੇ ਪਾਇਆ ਗਿਆ ਵੀ ਕਿਤੇ ਨਾ ਕਿਤੇ ਕੋਈ ਗੜਬੜ ਹੈ, ਕਿਉਂਕਿ ਸਭ ਤੋਂ ਪਹਿਲਾਂ ਸ਼ੱਕ ਦੀ ਸੂਈ ਜਿਹੜੀ ਘੁੰਮੀ ਜਦੋਂ ਜੋਤੀ ਮਲਹੋਤਰਾ ਦੀ ਗ੍ਰਿਫਤਾਰੀ ਹੋਈ, ਉਸ ਤੋਂ ਬਾਅਦ ਜਾਨ ਮਾਹਲ ਨੇ ਬਹੁਤ ਸਾਰੀਆਂ ਕਹਿੰਦੇ ਵੀਡੀਓ ਡਿਲੀਟ ਮਾਰਤੀਆਂ ਆਪਣੇ ਫੋਨ ਦੇ ਵਿੱਚੋਂ, ਫੋਟੋਆਂ, ਵੀਡੀਓ, ਕਾਫੀ ਸਾਰਾ ਡਾਟਾ ਸੀ ਉਹ ਸਾਰੇ ਦਾ ਸਾਰਾ ਡਿਲੀਟ ਕਰਤਾ, ਚੈਟ ਵਗੈਰਾ। ਪਰ ਪੁਲਿਸ ਨੇ ਕਹਿੰਦੇ ਨੇ ਹੁਣ ਉਹ ਰਿਕਵਰ ਤਾਂ ਕਰ ਲਿਆ, ਪਰ ਸ਼ੱਕ ਦੀ ਸੂਈ ਆ ਜਿਹੜੀ ਹੋਰ ਪੱਕੀ ਹੋ ਗਈ ਪੁਲਿਸ ਦੀ। ਜੋਤੀ ਮਲਹੋਤਰਾ ਜਾਨ ਮਾਹਲ ਦੀ ਦੋਸਤ ਹੈ। ਜਦੋਂ ਜੋਤੀ ਮਲਹੋਤਰਾ ਦੀ ਗ੍ਰਿਫਤਾਰੀ ਹੁੰਦੀ ਹੈ, ਉਦੋਂ ਵੀ ਕਈ ਫੋਟੋਆਂ ਜਾਨ ਮਾਹਲ ਦੇ ਨਾਲ ਟੀਵੀ ਚੈਨਲਾਂ ਦੇ ਉੱਪਰ ਵਾਇਰਲ ਹੋ ਰਹੀਆਂ ਸੀ। ਉਸ ਦਿਨ ਹੀ ਲੱਗ ਰਿਹਾ ਸੀ ਕਿ ਹੋਵੇ ਨਾ ਹੋਵੇ ਜਾਨ ਮਾਹਲ ਨੂੰ ਵੀ ਜ਼ਰੂਰ ਬੁਲਾਇਆ ਜਾਵੇਗਾ, ਪੁੱਛਿਆ ਜਾਵੇਗਾ, ਪਰ ਐਨੀ ਉਮੀਦ ਨਹੀਂ ਸੀ ਕਿ ਉਹਨਾਂ ਦੀ ਗ੍ਰਿਫਤਾਰੀ ਪੈ ਜਾਏਗੀ, ਕਿਉਂਕਿ ਕਹਿੰਦੇ ਨੇ ਕਿ ਬਹੁਤ ਸਾਰੀਆਂ ਫੋਟੋਆਂ, ਵੀਡੀਓ ਉਹਨਾਂ ਨੇ ਗੁਆਂਢੀ ਮੁਲਕ ਵਾਲਿਆਂ ਨੂੰ ਭੇਜੀਆਂ ਨੇ ਤੇ ਡੇਢ ਸੌ ਬੰਦਾ ਘੱਟੋ ਘੱਟ ਕਹਿੰਦੇ ਜਾਨ ਮਾਹਲ ਦੇ ਟੱਚ ਦੇ ਵਿੱਚ ਸੀ।
ਰਿਪੋਰਟਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਜਾਨ ਮਾਹਲ ਪਾਕਿਸਤਾਨ ਤਿੰਨ ਵਾਰ ਜਾ ਕੇ ਆਏ ਨੇ ਅਤੇ ਮੱਥਾ ਟੇਕਣ ਦੇ ਬਹਾਨੇ ਵੀ ਕਹਿੰਦੇ ਗਏ ਸੀ। ਅਗਰ ਕੋਈ ਮੱਥਾ ਟੇਕਣ ਜਾਂਦਾ ਹੈ ਤਾਂ ਇੱਕ ਵਾਰ ਜਾ ਕੇ ਜਾਂ ਦੋ ਵਾਰ ਜਾ ਕੇ ਅਗਲਾ ਸੋਚ ਲੈਂਦਾ ਕਿ ਚਲੋ ਦਰਸ਼ਨ ਹੋ ਗਏ, ਬਹੁਤ ਹੈ। ਪਰ ਜਾਨ ਮਾਹਲ ਕਹਿੰਦੇ ਅਤੇ ਨਾਲ ਜੋਤੀ ਮਲਹੋਤਰਾ ਦੋ ਦੋ ਤਿੰਨ ਤਿੰਨ ਵਾਰੀ ਉੱਥੇ ਗਏ ਅਤੇ ਕਾਫੀ ਵੀਡੀਓ ਵਗੈਰਾ ਵੀ ਇਹਨਾਂ ਨੇ ਉੱਥੇ ਬਣਾਈਆਂ ਅਤੇ ਗੁਆਂਢੀ ਮੁਲਕ ਦੀ ਵਾਹ-ਵਾਹ ਵੀ ਕਰੀ ਵੀਡੀਓ ਦੇ ਵਿੱਚ, ਖਾਸ ਕਰਕੇ ਜੋਤੀ ਮਲਹੋਤਰਾ ਨੇ। ਅਤੇ ਇੱਕ ਹੋਰ ਜਿਹੜੀ ਪੁਲਿਸ ਦੀ ਸ਼ੱਕ ਦੀ ਸੂਈ ਘੁੰਮੀ, ਇਹਨਾਂ ਨੂੰ ਪਾਕਿਸਤਾਨ ਦੀ ਐਮਬੈਸੀ ਦੇ ਵਿੱਚ ਬਾਕਾਇਦਾ ਇੱਕ ਪਾਰਟੀ ਦੇ ਵਿੱਚ ਬੁਲਾਇਆ ਗਿਆ। ਪਾਰਟੀ ਦੇ ਵਿੱਚ ਇਹਨਾਂ ਨੇ ਚੰਗਾ ਆਨੰਦ ਮਾਣਿਆ ਅਤੇ ਉੱਥੇ ਦੀਆਂ ਵੀਡੀਓ ਵੀ ਜੋਤੀ ਮਲਹੋਤਰਾ ਨੇ ਆਪਣੇ ਚੈਨਲ ਦੇ ਉੱਪਰ ਬਣਾ ਬਣਾ ਕੇ ਪਾਈਆਂ ਨੇ, ਜਿਨ੍ਹਾਂ ਦੇ ਵਿੱਚ ਜਾਨ ਮਾਹਲ ਅਤੇ ਜੋਤੀ ਮਲਹੋਤਰਾ ਦਿਖ ਰਹੀ ਹੈ, ਨਾਲ ਉਹੀ ਜਿਹੜਾ ਜੱਟ ਰੰਧਾਵਾ ਕਹਿੰਦੇ ਨੇ, ਜਿਹੜੇ ਦਾ ਇਹ ਪੂਰਾ ਪੰਗਾ ਪਾਇਆ ਹੋਇਆ, ਦਾਨਿਸ਼ ਨਾਮ ਹੈ ਜਿਹੜੇ ਦਾ, ਉਹ ਵੀ ਇਹਨਾਂ ਦੇ ਨਾਲ ਪਾਰਟੀ ਦੇ ਵਿੱਚ ਦਿਖਾਈ ਦੇ ਰਿਹਾ। ਜਿਵੇਂ ਮੈਂ ਪਹਿਲਾਂ ਕਿਹਾ ਕਿ ਕਈ ਵਾਰ ਯੂਟਿਊਬਰਾਂ ਨੂੰ ਪਤਾ ਨਹੀਂ ਲੱਗਦਾ ਕਿਉਂਕਿ ਕੁਝ ਜ਼ਿਆਦਾ ਹੀ ਭਰੋਸਾ ਕਰ ਲੈਂਦੇ ਨੇ ਅਤੇ ਉਹ ਇਹਨਾਂ ਤੋਂ ਆਪਣਾ ਕੰਮ ਕਢਾ ਜਾਂਦੇ ਨੇ। ਅਤੇ ਹੁਣ ਗ੍ਰਿਫਤਾਰੀ ਹੋ ਗਈ, ਕਾਫੀ ਵੱਡੇ ਮਾਮਲੇ ਦੇ ਵਿੱਚ ਜਾਨ ਮਾਹਲ ਫਸ ਗਏ ਅਤੇ ਕਿਹਾ ਜਾਂਦਾ ਕਿ ਇਹਨਾਂ ਦੇ ਮੋਬਾਈਲ ਦੇ ਵਿੱਚੋਂ ਪੰਜਾਬ ਪੁਲਿਸ ਦੇ ਹੱਥ ਕਾਫੀ ਸਾਰਾ ਡਾਟਾ ਲੱਗਿਆ, ਕਾਫੀ ਵੱਡੇ ਸਬੂਤ ਨੇ ਜਿਹੜੇ ਇਹਨਾਂ ਦੇ ਮੋਬਾਈਲ ਲੈਪਟਾਪ ਚੋਂ ਮਿਲੇ ਨੇ। ਅਤੇ ਇੱਕ ਹੋਰ ਗੱਲ ਇੱਥੇ ਦੱਸ ਦਈਏ, ਅੱਜ ਜਦੋਂ ਜਾਨ ਮਾਹਲ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਾਨ ਮਾਹਲ ਦਾ ਅਸਲੀ ਨਾਮ ਹੈ ਜਸਵੀਰ ਸਿੰਘ, ਜਦੋਂ ਜਸਵੀਰ ਸਿੰਘ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਇਹਨਾਂ ਦੇ ਚਿਹਰੇ ਦੇ ਉੱਪਰ ਕੋਈ ਡਰ ਜਾਂ ਕੋਈ ਇਸ ਤਰ੍ਹਾਂ ਦੇ ਹਾਵ ਭਾਵ ਨਹੀਂ ਸੀ ਜਿਨ੍ਹਾਂ ਤੋਂ ਲੱਗੇ ਕਿ ਇਹਨਾਂ ਨੂੰ ਪਛਤਾਵਾ। ਅਤੇ ਇਹਨਾਂ ਨੇ ਇੱਕ ਹੋਰ ਉੱਥੇ ਇੱਕ ਵਿਕਟਰੀ ਦਾ ਸਾਈਨ ਬਣਾ ਕੇ ਲੋਕਾਂ ਨੂੰ ਚੌਂਕਾ ਦਿੱਤਾ ਕਿ ਜਿੱਤ ਹੋਵੇਗੀ ਜਾਂ ਜਿੱਤ ਹੋਗੀ। ਪੱਤਰਕਾਰਾਂ ਨੇ ਪੁੱਛਿਆ ਵੀ ਕਿ ਵਿਕਟਰੀ ਦਾ ਸਾਈਨ ਕਿਉਂ ਬਣਾ ਰਹੇ ਹੋ? ਇਹਨਾਂ ਨੇ ਬਾਕਾਇਦਾ ਹੱਥ ਉੱਪਰ ਕਰਕੇ ਦੋ ਉਂਗਲਾਂ ਖੜੀਆਂ ਕਰਕੇ ਵਿਕਟਰੀ ਦਾ ਸਾਈਨ ਬਣਾਇਆ। ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਆਖਰ ਇਹਨਾਂ ਨੇ ਵਿਕਟਰੀ ਦਾ ਸਾਈਨ ਬਣਾਇਆ ਕਿਉਂ। ਕੀ ਇਹ ਮਾਮਲੇ ਨੂੰ ਛੋਟਾ ਸਮਝ ਰਹੇ ਨੇ ਕਿ ਬਿਲਕੁਲ ਛੋਟਾ ਮਾਮਲਾ, ਜਾਂ ਫਿਰ ਇਹਨਾਂ ਕੋਲੇ ਕੋਈ ਵੀ ਐਸੀ ਚੀਜ਼ ਨਹੀਂ ਹੈਗੀ ਜਿਨ੍ਹਾਂ ਦੇ ਨਾਲ ਇਹਨਾਂ ਦੀ ਗ੍ਰਿਫਤਾਰੀ ਪੈ ਸਕੇ, ਇਸੇ ਕਰਕੇ ਇਹਨਾਂ ਨੂੰ ਆਪਣੇ ਆਪ ਤੇ ਭਰੋਸਾ ਕਿ ਮੇਰਾ ਕੁਝ ਵੀ ਹੋ ਨਹੀਂ ਸਕਦਾ। ਪਰ ਮਿੱਤਰੋ, ਕੁਝ ਵੀ ਹੋਵੇ, ਮਾਮਲਾ ਵੱਡਾ ਬਣ ਗਿਆ ਅਤੇ ਹੋਰ ਜਿਹੜੇ ਯੂਟਿਊਬਰ ਨੇ ਜਿਹੜੇ ਉੱਧਰ ਜਾ ਕੇ ਆਏ ਨੇ ਉਹ ਵੀ ਰਡਾਰ ਤੇ ਨੇ, ਉਹਨਾਂ ਤੋਂ ਵੀ ਜਲਦੀ ਪੁੱਛਗਿੱਛ ਹੋਵੇਗੀ।